ਇਸ ਵਕਤ ਮੈਂ ਪਹੁੰਚਿਆ ਹੋਇਆ ਮਾਨਸਾ ਦੇ ਪਿੰਡ ਭਾਈ ਦੇਸਾ ਵਿੱਚ, ਜਿੱਥੇ ਕਿ ਰਾਠੀ ਕਲਾ ਕੇਂਦਰ ਬਣਿਆ ਹੋਇਆ।
ਹਾਂਜੀ ਮੇਰੇ ਪਿਆਰੇ ਵੀਰੋ, ਤੁਸੀਂ ਇਹ ਜਿਹੜੇ ਪੰਛੀ ਵੇਖ ਰਹੇ ਹੋ, ਇਹ ਪੰਛੀ ਕੋਈ ਵੀ ਮੁੱਲ ਦੇ ਨਹੀਂ ਲਿਆਂਦੇ ਹੋਏ। ਇਹ ਪੰਛੀ ਤੁਹਾਡੇ ਰਾਠੀ ਵੀਰ ਨੇ 13 ਸਾਲਾਂ 'ਚ ਇੱਕੋ ਕਰਦ ਦੇ ਨਾਲ ਤੁਹਾਡੇ ਪੈਰਾਂ ਵਾਲੀ ਚੱਪਲ ਦੇ ਨਾਲ ਇਹ ਪੰਛੀ ਤਿਆਰ ਕੀਤੇ ਨੇ।
ਉਹਦਾ ਦਿਖਾ
1940 ਤੋਂ ਲੈ ਕੇ ਅੱਜ ਤੱਕ ਦਾ ਹਰ ਇੱਕ ਟਰੈਕਟਰ ਦਾ ਜਿਹੜਾ ਮਾਡਲ ਹੈ, ਇਹ ਬਿਨਾਂ ਲੱਕੜ ਤੋਂ ਆ। ਕਿਸੇ ਤੇ ਕੋਈ ਮੇਖ ਨਹੀਂ, ਕਿਸੇ ਤੇ ਕੋਈ ਕਿੱਲ ਨਹੀਂ, ਪੱਤੀ ਨਹੀਂ। ਇਹ ਸਾਰੇ ਟਰੈਕਟਰ ਦਾਸ ਨੇ ਤੁਹਾਡੇ ਪੈਰਾਂ ਵਾਲੀ ਚੱਪਲ, ਸਬਜ਼ੀ ਕੱਟਣ ਵਾਲੀ ਕਰਦ ਦੇ ਨਾਲ ਇਹ ਟਰੈਕਟਰ ਤਿਆਰ ਕੀਤੇ ਨੇ। 1940 ਮਾਡਲ ਅੱਜ ਵੀ ਆਸਟ੍ਰੇਲੀਆ, ਕੈਨੇਡਾ 'ਚ ਗੋਰੇ ਅੱਜ ਵੀ ਇਹਨਾਂ ਨੂੰ ਸਟਾਰਟ ਕਰਦੇ ਆ ਸਰ, ਪਰ ਸਾਡੇ ਪੰਜਾਬ ਦੇ ਵਿੱਚ ਕਿਸੇ ਕੋਲ ਮੈਂ ਨਹੀਂ ਕਹਿੰਦਾ ਵੀ ਚੱਲਦਾ ਹੋ ਸਕਦਾ। ਟਰੈਕਟਰ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਸਾਹਿਬ ਦਾ ਸਟੈਚੂ ਤੇ ਟਰੈਕਟਰ ਉਹਨਾਂ ਨੇ ਆਪਣੇ ਹੱਥੀਂ ਚੱਕਿਆ ਹੋਇਆ। ਇਹਦੇ ਬਦਲੇ ਅਸੀਂ ਸੱਚਮੁੱਚ ਦਾ ਟਰੈਕਟਰ ਲਿਆ ਸਕਦੇ, ਸਾਨੂੰ ਇੰਨੀ ਕੀਮਤ ਦਾ ਲਾਲਚ ਦਿੰਦੇ ਆ, ਪਰ ਅਸੀਂ ਵੇਚਦੇ ਨਹੀਂ ਟਰੈਕਟਰ ਕਿਸੇ ਮੁੱਲ ਤੇ ਵੀ। ਸਿੱਧੂ ਦੀ ਨਿਸ਼ਾਨੀ ਹੈ ਇਹ। ਇਹਨਾਂ ਕਰਦਾਂ ਨੂੰ ਤੁਹਾਡੇ ਵੀਰ ਨੇ 13 ਸਾਲ ਇੱਕੋ ਕੁਰਸੀ ਤੇ ਬੈਠ ਕੇ ਚਲਾਇਆ। ਆਹ ਕੁਰਸੀ ਆ ਉਹ ਜਿਹਤੇ ਤੇ ਰਾਠੀ ਬੈਠਾ। ਅੱਜ ਜੋ ਕੁਛ ਹੈ ਸਾਡੇ ਕੋਲੇ ਆ ਕੁਰਸੀ ਦੀ ਦੇਣਾ, ਤੁਸੀਂ ਵੇਖੋ ਤੇ ਸੰਗਤਾਂ ਨੂੰ ਦਿਖਾ ਦਿਓ। ਅੱਜ ਤੱਕ ਚੱਪਲਾਂ ਦਾ ਤੁਸੀਂ ਪਾਊਡਰ ਨਹੀਂ ਵੇਖਿਆ, ਪਾਊਡਰ 6-7 ਸਾਲਾਂ 'ਚ ਜਾ ਕੇ ਤਿਆਰ ਹੋਇਆ ਸੀਗਾ। ਤੇ ਅੱਜ ਮੈਂ ਤੁਹਾਡੀ ਸਿਹਤ ਦੇ ਲਈ ਇੱਕ ਬਹੁਤ ਸੋਹਣਾ ਚਕਲਾ ਵੇਲਣਾ ਤਿਆਰ ਕਰਕੇ ਲੈ ਕੇ ਆਇਆ, ਜਿਹਦੇ ਉੱਤੇ ਸਾਰੇ ਤੇ ਪਿੱਤਲ ਲੱਗਿਆ ਹੋਇਆ। ਆਹ ਦੇਖੋ ਤੁਸੀਂ 100 ਸਾਲ ਪੁਰਾਣਾ ਟਰੰਕ।
ਆਪਣੇ ਕਹਾਵਤ ਵੀ ਹੈ ਜਦੋਂ ਕਹਿੰਦੇ ਕਿ ਲਾਰਾ ਲਾਉਣ ਤਾਂ ਲੱਕੜ ਦਾ ਮੁੰਡਾ ਕਹਿਣਾ, ਤਾਂ ਅੱਜ ਮੈਂ ਅੱਜ ਦੇਖਿਆ ਕਿ ਲੱਕੜ ਦਾ ਮੁੰਡਾ।
ਹਾਂ, ਇਹ ਉਹ ਹੈ ਲੱਕੜ ਦਾ ਮੁੰਡਾ, ਇਹ ਅਸਲੀ ਲੱਕੜ ਦਾ ਮੁੰਡਾ ਹੈ। ਇਹ ਵਿਰਸੇ ਵਾਲੀਆਂ ਚੀਜ਼ਾਂ, ਕੁਝ ਕੁ ਚੀਜ਼ਾਂ ਮੈਂ ਆਪਣੀ ਕਲਾ ਦੇ ਸ਼ੌਂਕ ਨਾਲ ਵੀ ਲੈ ਕੇ ਆਉਣਾ, ਮੈਨੂੰ ਕੋਈ ਵੇਚਣ ਦਾ ਨਹੀਂ ਹੁੰਦਾ। ਮੈਨੂੰ ਐਂ ਹੁੰਦਾ ਵੀ ਯਾਰ ਬੱਚਿਆਂ ਨੂੰ ਪਤਾ ਲੱਗਦਾ ਰਹੇ ਵੀ ਸਾਡੇ ਵੇਲੇ ਕਿਹੋ ਜਿਹੀਆਂ ਖੇਡਾਂ ਸੀ ਬਚਪਨ ਦੇ ਵਿੱਚ, ਅੱਜ ਤੁਹਾਡੇ ਵੇਲੇ ਕਿਹੋ ਜਿਹੀਆਂ ਖੇਡਾਂ, ਹਨਾ।
rpd24tv ਦੇਖ ਰਹੇ ਹੋ ਤੁਸੀਂ, ਮੈਂ ਸਨੀ ਮਾਨ ਸਾਹਿਬ ਦਾ ਸਵਾਗਤ ਕਰਦਾ। ਇਸ ਵਕਤ ਮੈਂ ਪਹੁੰਚਿਆ ਹੋਇਆ ਮਾਨਸਾ ਦੇ ਪਿੰਡ ਭਾਈ ਦੇਸਾ ਵਿੱਚ, ਜਿੱਥੇ ਕਿ ਰਾਠੀ ਕਲਾ ਕੇਂਦਰ ਬਣਿਆ ਹੋਇਆ। ਪੂਰਾ ਦ੍ਰਿਸ਼ ਤੁਸੀਂ ਬੈਕਗ੍ਰਾਉਂਡ ਦੇ ਵਿੱਚ ਵੀ ਦੇਖ ਰਹੇ ਹੋ, ਤੁਹਾਨੂੰ ਦਿਖਾਵਾਂਗੇ। ਇਹ ਵੀਰ ਜਿਹੜਾ ਚੱਪਲਾਂ ਤੋਂ, ਜਿਹੜੀ ਆਪਣੇ ਕੈਂਚੀ ਚੱਪਲ ਹੁੰਦੀ ਹੈ, ਉਹਦੇ ਤੋਂ ਮੂਰਤੀਆਂ ਤਿਆਰ ਕਰਦੇ ਆ ਤੇ ਬਹੁਤ ਹੀ ਸੋਹਣੀ ਕਲਾ ਇਹਨਾਂ ਦੇ ਵਿੱਚ, ਤੁਸੀਂ ਆਪ ਦੇਖ ਕੇ ਹੈਰਾਨ ਹੋ ਜਾਓਗੇ। ਤੇ ਬਹੁਤ ਦੂਰ ਦੂਰ ਤੱਕ ਸੋਸ਼ਲ ਮੀਡੀਆ ਤੇ ਕਾਫੀ ਮਸ਼ਹੂਰ ਹੋਏ ਨੇ। ਸਿੱਧੂ ਮੂਸੇਵਾਲਾ ਵੀ ਇੱਥੇ ਆਏ ਸੀਗੇ ਸਪੈਸ਼ਲ, ਇਹਨਾਂ ਤੋਂ ਚੱਪਲਾਂ ਤੋਂ 911 ਟਰੈਕਟਰ ਤਿਆਰ ਕਰਵਾ ਕੇ ਲੈ ਗਏ ਸੀ। ਹੋਰ ਵੀ ਵਿਦੇਸ਼ਾਂ ਤੋਂ ਵੀ ਇਹਨਾਂ ਨੂੰ ਕਾਫੀ ਆਰਡਰ ਆਏ ਆ, ਇੱਥੋਂ ਕੈਂਚੀ ਚੱਪਲ ਤੋਂ ਤਿਆਰ ਕਰਕੇ ਜਿਹੜਾ ਟਰੈਕਟਰ ਵਗੈਰਾ ਭੇਜਦੇ ਆ। ਗੱਲਬਾਤ ਵੀ ਕਰਾਂਗੇ ਇਹਨਾਂ ਦੇ ਨਾਲ ਤੇ ਨਾਲੇ ਤੁਹਾਨੂੰ ਪੂਰਾ ਰਾਠੀ ਕਲਾ ਕੇਂਦਰ ਦਾ ਜਿਹੜਾ ਦ੍ਰਿਸ਼ ਦਿਖਾਉਂਦੇ ਆ।
ਸੋ ਤੁਸੀਂ ਦੇਖ ਚੁੱਕੇ ਹੋ ਕਲਾਕ੍ਰਿਤੀਆਂ, ਬਹੁਤ ਹੀ ਸੋਹਣੀ ਕਲਾ। ਉਸ ਜਿਹੜੀ ਕਲਾ ਦੇ ਮਾਲਕ ਨੇ ਸਾਡੇ ਨਾਲ ਬਾਈ ਗੁਰਮੀਤ ਸਿੰਘ ਰਾਠੀ ਜੀ ਮੌਜੂਦ ਨੇ, ਭਾਈ ਦੇਸੇ ਦੇ ਹੀ ਵਸਨੀਕ ਨੇ। ਆਪਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਬਹੁਤ ਸਵਾਗਤ ਹੈ ਜੀ ਤੁਹਾਡਾ।
ਹਾਂਜੀ ਮੇਰੇ ਪਿਆਰੇ ਵੀਰੋ, ਮੈਂ ਸਾਰੇ ਰੌਣਕ ਪੰਜਾਬ ਦੀ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਬੁਲਾਉਂਦਾ ਹਾਂ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ। ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਤੁਹਾਡੇ ਘਰ ਦੇ ਵਿੱਚ ਪਏ ਹੋਏ ਕੂੜੇ ਦੇ ਵਿੱਚ ਵੀ ਕਲਾ ਹੈ, ਤੁਹਾਡੇ ਬੱਚੇ ਵੀ ਇਹ ਕਲਾਕ੍ਰਿਤੀਆਂ ਬਣਾ ਸਕਦੇ ਜਿਹਨੇ ਤੁਸੀਂ ਕਲਾਕ੍ਰਿਤੀਆਂ ਵੇਖੀਆਂ ਨੇ। ਆਓ ਤੁਹਾਨੂੰ ਦਿਖਾਈਏ ਅਸੀਂ ਵੱਖ-ਵੱਖ ਕਲਾ। ਹਾਂਜੀ ਮੇਰੇ ਪਿਆਰੇ ਵੀਰੋ, ਤੁਸੀਂ ਇਹ ਜਿਹੜੇ ਪੰਛੀ ਵੇਖ ਰਹੇ ਹੋ, ਇਹ ਪੰਛੀ ਕੋਈ ਵੀ ਮੁੱਲ ਦੇ ਨਹੀਂ ਲਿਆਂਦੇ ਹੋਏ। ਇਹ ਪੰਛੀ ਤੁਹਾਡੇ ਰਾਠੀ ਵੀਰ ਨੇ 13 ਸਾਲਾਂ 'ਚ ਇੱਕੋ ਕਰਦ ਦੇ ਨਾਲ ਤੁਹਾਡੇ ਪੈਰਾਂ ਵਾਲੀ ਚੱਪਲ ਦੇ ਨਾਲ ਇਹ ਪੰਛੀ ਤਿਆਰ ਕੀਤੇ ਨੇ। ਮੈਨੂੰ ਕੀ ਲੋੜ ਪਈ ਪੰਛੀ ਤਿਆਰ ਕਰਨ ਦੀ? ਮੈਂ ਪੰਛੀ ਤਾਂ ਕੀਤੇ ਤਿਆਰ ਕਿ ਤੁਹਾਡੇ ਜਿਹੜੇ ਪੰਛੀ ਨੇ ਨਾ, ਉਹ ਸਾਡੇ ਵਾਤਾਵਰਨ ਨੂੰ ਸ਼ੁੱਧ ਰੱਖਦੇ ਆ। ਇਸ ਕਰਕੇ ਵੀਰੋ, ਪੰਛੀਆਂ ਨੂੰ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਕੇਅਰ ਕਰਿਆ ਕਰੋ, ਪੰਛੀਆਂ ਨੂੰ ਚੋਗਾ ਧਰਿਆ ਕਰੋ, ਪੰਛੀਆਂ ਨੂੰ ਪਾਣੀ ਧਰਿਆ ਕਰੋ। ਜੇ ਤੁਹਾਡੇ ਘਰ ਕੋਈ ਪੰਛੀ ਰਹਿੰਦਾ ਤਾਂ ਉਹਦੀ ਤੁਸੀਂ ਸਪੋਰਟ ਕਰੋ, ਤਾਂ ਜੋ ਕਿ ਇੱਕ ਤੋਂ ਚਾਰ ਪੰਛੀ ਬਣ ਸਕਣ, ਉਹ ਬੱਚੇ ਕੱਢ ਸਕੇ, ਹਨਾ। ਇਸ ਕਰਕੇ ਇਹਦੇ ਜਿਵੇਂ ਸਾਡੇ ਕੋਲ ਲੋਪ ਹੋ ਗਈਆਂ, ਘੁੱਗੀਆਂ ਲੋਪ ਹੋ ਗਈਆਂ, ਕਾਂ ਲੋਪ ਹੋ ਗਏ, ਸਾਡੇ ਕੋਲ ਮੋਰ ਲੋਪ ਹੋ ਗਏ, ਸਾਡੇ ਕੋਲ ਚੱਕੀ ਰਾਹੇ ਲੋਪ ਹੋ ਗਏ, ਸਾਡੇ ਕੋਲ ਦੇਸੀ ਚਿੜੀਆਂ ਖਤਮ ਹੋ ਗਈਆਂ। ਇਸੇ ਕਰਕੇ ਵੀਰ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਇੱਕ ਵਾਰੀ ਆਪਣੇ ਬੱਚਿਆਂ ਨੂੰ ਰਾਠੀ ਕਲਾ ਕੇਂਦਰ ਜ਼ਰੂਰ ਲੈ ਕੇ ਆਓ। ਉਸ ਤੋਂ ਬਾਅਦ ਜਿਹੜੇ ਤੁਸੀਂ ਟਰੈਕਟਰਾਂ ਦੇ ਮਾਡਲ ਵੇਖ ਰਹੇ ਹੋ ਇੱਥੇ, 1940 ਤੋਂ ਲੈ ਕੇ ਅੱਜ ਤੱਕ ਦਾ ਹਰ ਇੱਕ ਟਰੈਕਟਰ ਦਾ ਜਿਹੜਾ ਮਾਡਲ ਹੈ, ਇਹ ਬਿਨਾਂ ਲੱਕੜ ਤੋਂ ਆ, ਕਿਸੇ ਤੇ ਕੋਈ ਮੇਖ ਨਹੀਂ, ਕਿਸੇ ਤੇ ਕੋਈ ਕਿੱਲ ਨਹੀਂ, ਪੱਤੀ ਨਹੀਂ।
ਉਹ ਦਿਖਾ ਦਿਓ।
ਇਹ ਸਾਰੇ ਟਰੈਕਟਰ ਦਾਸ ਨੇ ਤੁਹਾਡੇ ਪੈਰਾਂ ਵਾਲੀ ਚੱਪਲ, ਸਬਜ਼ੀ ਕੱਟਣ ਵਾਲੀ ਕਰਦ ਦੇ ਨਾਲ ਇਹ ਟਰੈਕਟਰ ਤਿਆਰ ਕੀਤੇ ਨੇ। ਜਦੋਂ ਵੀ ਤੁਸੀਂ ਆਪਣੇ ਬੱਚਿਆਂ ਨੂੰ ਲੈ ਕੇ ਆਓਗੇ, ਉਹਨਾਂ 'ਚ ਕਲਾ ਦੀ ਇੱਕ ਚਿਣਗ ਜਾਗੂਗੀ, ਉਹ ਵੀ ਕਲਾਕ੍ਰਿਤੀਆਂ ਬਣਾ ਸਕਣ। ਬਸ ਮੇਰੀ ਇੱਕੋ ਹੀ ਕੋਸ਼ਿਸ਼ ਹੈ ਵੀ ਪੰਜਾਬ ਦੇ ਹਰ ਘਰ ਦੇ ਵਿੱਚ ਰਾਠੀ ਪੈਦਾ ਹੋਵੇ। ਤੁਹਾਡੇ ਬੱਚੇ ਜਿਹੜੇ ਆਪਣਾ ਜਾਂ ਮੋਬਾਇਲ ਦੇ ਵਿੱਚ ਗੇਮਾਂ ਦੇ ਉੱਤੇ ਟਾਈਮ ਵੇਸਟ ਕਰਦੇ ਆ ਜਾਂ ਹੋਰ ਕੰਮਾਂ ਦੇ ਵਿੱਚ ਵੇਸਟ ਕਰਦੇ ਆ ਜਾਂ ਮਾੜੀਆਂ ਸੰਗਤਾਂ 'ਚ ਪੈਂਦੇ ਆ, ਤਾਂ ਮੈਂ ਤੁਹਾਨੂੰ ਕਹਿੰਦਾ ਵੀ ਇੱਕ ਵਾਰੀ ਤੁਸੀਂ ਆਪਣੇ ਬੱਚਿਆਂ ਨੂੰ ਇਸ ਕਲਾ ਕੇਂਦਰ 'ਚ ਜ਼ਰੂਰ ਲੈ ਕੇ ਆਓ, ਤਾਂ ਜੋ ਕਿ ਤੁਹਾਡੇ ਬੱਚੇ ਇਸ ਕਲਾ ਨੂੰ ਵੇਖ ਕੇ ਉਹ ਆਲਸ ਨੂੰ ਛੱਡ ਕੇ ਆਪਣੀ ਮਿਹਨਤ ਵੱਲ ਜੁਟਣ, ਉਹ ਵੀ ਇਦਾਂ ਦੇ ਟਰੈਕਟਰ ਬਣਾ ਸਕਦੇ ਹੋ। ਇਹ ਟਰੈਕਟਰ ਕੋਈ ਆਪਾਂ ਮਸ਼ੀਨਾਂ ਨਾਲ ਨਹੀਂ ਬਣਾਏ, ਇਹ ਟਰੈਕਟਰ ਸਿਰਫ ਇੱਕ ਸਬਜ਼ੀ ਕੱਟਣ ਵਾਲੀ ਕਰਦ ਦੇ ਨਾਲ ਬਣਾਏ ਗਏ ਆ। ਜਿਵੇਂ ਤੁਸੀਂ ਆਹ ਟਰੈਕਟਰ ਜਿਹੜਾ ਵੇਖ ਰਹੇ ਹੋ, 1940 ਦਾ ਮਾਡਲ ਟਰੈਕਟਰ ਹੈ ਇਹ। ਆਹ ਸਾਰਾ ਇਹਦੇ ਬੈਕ ਸਾਈਡ ਚੜ੍ਹਿਆ ਜਾਂਦਾ ਸੀਗਾ। ਇਹਦਾ ਸਟੀਅਰਿੰਗ ਆ ਗਿਆ, ਮੀਟਰ ਆ ਗਏ, ਗੇਅਰ ਆ ਗਿਆ, ਇੰਡੀਕੇਟਰ ਆ ਗਏ, ਸਾਰੇ 1940 ਮਾਡਲ। ਅੱਜ ਵੀ ਆਸਟ੍ਰੇਲੀਆ, ਕੈਨੇਡਾ 'ਚ ਗੋਰੇ ਅੱਜ ਵੀ ਇਹਨਾਂ ਨੂੰ ਸਟਾਰਟ ਕਰਦੇ ਆ ਸਰ, ਪਰ ਸਾਡੇ ਪੰਜਾਬ ਦੇ ਵਿੱਚ ਕਿਸੇ ਕੋਲ ਮੈਂ ਨਹੀਂ ਕਹਿੰਦਾ ਵੀ ਚੱਲਦਾ ਹੋ ਸਕਦਾ, ਖੜਾ ਜ਼ਰੂਰ ਹੈ ਇੱਕ ਦੋ ਜਗ੍ਹਾ ਤੇ, ਮੈਂ ਜਾਣਦਾ ਨਹੀਂ ਟਰੈਕਟਰ। ਪਰ ਇਸ ਕਰਕੇ ਤੁਸੀਂ ਵੀਰੋ ਨਵੀਆਂ ਚੀਜ਼ਾਂ ਲੱਖ ਲਓ, ਪਰ ਪੁਰਾਣੀਆਂ ਨੂੰ ਘਰ ਦੇ ਵਿੱਚੋਂ ਕੱਢ ਕੇ ਨਾ ਸੁੱਟੋ, ਪੁਰਾਣੀਆਂ ਨੂੰ ਜ਼ਰੂਰ ਸੰਭਾਲੋ ਤਾਂ ਜੋ ਕਿ ਤੁਹਾਡੇ ਬੱਚਿਆਂ ਨੂੰ ਪਤਾ ਲੱਗਦਾ ਰਹੇ। ਉਸ ਤੋਂ ਬਾਅਦ ਜਿਵੇਂ ਇਹ ਟਰੈਕਟਰ ਆ ਗਿਆ ਸਾਡੇ ਕੋਲ ਪਾਣੀ ਤੇ ਚੱਲਣ ਵਾਲਾ, ਮੈਸ਼ੀ ਕੰਪਨੀ ਦਾ, ਇਹਦੇ ਮਗਰ ਪੱਖਾ ਲੱਗਿਆ ਹੋਇਆ। ਇਹ ਵੀ ਦਰਿਆਵਾਂ ਦੇ ਉੱਤੇ ਭੱਜਦਾ, ਪਾਣੀ ਦੇ ਉੱਤੇ ਚੱਲਦਾ ਹੈਗਾ। ਉਸ ਤੋਂ ਬਾਅਦ ਜਿਵੇਂ ਸਾਰੇ ਟਰੈਕਟਰਾਂ ਦੇ ਮਾਡਲ ਨੇ ਜਿਹੜੇ ਤੁਸੀਂ ਵੇਖੇ ਨੇ, ਮੈਂ ਸਾਰੇ ਵੀਰ ਜਿਹੜੇ ਵੀਡੀਓ ਵੇਖ ਰਹੇ ਉਹਨਾਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਵੀ ਟਰੈਕਟਰ ਕੋਈ ਵੀ ਸੇਲ ਨਹੀਂ ਕਿਸੇ ਵੀ ਮੁੱਲ ਤੇ, ਆ ਕੇ ਤੁਸੀਂ ਜਦੋਂ ਮਰਜ਼ੀ ਵੇਖ ਸਕਦੇ ਹੋ।
ਜੇ ਕੋਈ ਆਰਡਰ ਤੇ ਬਣਾਉਣਾ ਚਾਹੀਦਾ?
ਨਹੀਂ ਜੀ, ਨਹੀਂ ਨਹੀਂ।
ਅੱਛਾ, ਸਿਰਫ ਦੇਖਣ ਦੇ ਲਈ।
ਹਾਂ, ਜਿਵੇਂ ਇਹ ਟਰੈਕਟਰ ਹੈ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਸਾਹਿਬ ਦਾ ਸਟੈਚੂ ਤੇ ਟਰੈਕਟਰ ਉਹਨਾਂ ਨੇ ਆਪਣੇ ਹੱਥੀਂ ਚੱਕਿਆ ਹੋਇਆ। ਇਹਦੇ ਬਦਲੇ ਅਸੀਂ ਸੱਚਮੁੱਚ ਦਾ ਟਰੈਕਟਰ ਲਿਆ ਸਕਦੇ, ਸਾਨੂੰ ਇੰਨੀ ਕੀਮਤ ਦਾ ਲਾਲਚ ਦਿੰਦੇ ਆ, ਪਰ ਅਸੀਂ ਵੇਚਦੇ ਨਹੀਂ ਟਰੈਕਟਰ ਕਿਸੇ ਮੁੱਲ ਤੇ ਵੀ। ਸਿੱਧੂ ਦੀ ਨਿਸ਼ਾਨੀ ਹੈ ਇਹ। ਸਿੱਧੂ ਸਾਹਿਬ ਇੱਥੇ ਆਏ ਸੀ, ਉਹਨਾਂ ਨੇ ਟਰੈਕਟਰ ਚੱਕਿਆ ਸੀਗਾ।
ਇੱਕ ਮਿੰਟ, ਸੌਰੀ, ਵਿਚਕਾਰ ਦੀ ਗੱਲ ਹੈ, ਸਿੱਧੂ ਸਾਹਿਬ ਬਾਰੇ ਮੈਂ ਇੱਕ ਗੱਲ ਪੁੱਛਣੀ ਸੀ ਵੀ ਉਹ ਇੱਥੇ ਕਦੋਂ ਆਏ ਸੀ?
ਉਹ ਆਏ ਸੀਗੇ ਇਲੈਕਸ਼ਨਾਂ ਦੇ ਟਾਈਮ 'ਚ 2022 'ਚ, ਜਦੋਂ ਐਮਐਲਏ ਦੀ ਵੋਟ 'ਚ ਸੀਟ ਤੇ ਖੜੇ ਹੋਏ ਸੀਗੇ ਇੱਥੇ। ਉਦੋਂ, ਹਾਂ, ਉਦੋਂ ਆਏ ਸੀਗੇ। ਮੈਂ ਕਦੀ ਇੱਕੋ ਵਾਰੀ ਆਏ ਸੀਗੇ।
ਅੱਛਾ, ਉਹਨਾਂ ਨੇ ਤੁਹਾਨੂੰ ਆਰਡਰ ਕੀਤਾ ਸੀ ਵੀ ਸਾਨੂੰ
ਉਹਨਾਂ ਨੂੰ ਫਿਰ ਬਣਾ ਕੇ ਦੇ ਕੇ ਆਏ ਸੀ। ਉਹਨਾਂ ਨੇ ਕਿਹਾ ਸੀ ਅਸੀਂ ਦੁਬਾਰਾ ਆਵਾਂਗੇ, ਸਾਨੂੰ ਚਾਰ ਪੰਜ ਟਰੈਕਟਰ ਦਿਓ ਤੁਸੀਂ ਬਣਾ ਕੇ। ਤੇ ਫਿਰ ਅਸੀਂ ਇੱਕ ਟਰੈਕਟਰ ਉਹਨਾਂ ਦੇ ਜਾਣ ਤੋਂ ਬਾਅਦ ਸਾਨੂੰ ਫਿਰ ਅਸੀਂ 911 ਬਣਾ ਕੇ ਉਹਨਾਂ ਦੀ ਯਾਦਗਾਰ ਤੇ ਧਰ ਕੇ ਆਏ ਸੀਗੇ। ਹਾਂ, ਉਸ ਤੋਂ ਬਾਅਦ ਜਿਵੇਂ ਮਾਇਆ ਗੋਲਕਾਂ 'ਚ ਨਾ ਪਾਓ, ਉਸ ਤੋਂ ਬਾਅਦ ਕੰਨਾਂ 'ਚ ਹੈੱਡਫੋਨ ਨਾ ਲਾਓ, ਉਸ ਤੋਂ ਬਾਅਦ ਅਵਾਰਾ ਪਸ਼ੂਆਂ ਨੇ ਸਿੰਗਾਂ ਤੇ ਚੱਕ ਲਿਆ, ਵੀਡੀਓ ਬਣਾ ਰਿਹਾ, ਬੂਟ ਪਾਲਸ਼ ਕਰੀ ਰੋਟੀ ਅੱਕ ਦੀ ਖਾਈਏ, ਧੀਆਂ ਨੂੰ ਕੁੱਖਾਂ 'ਚ ਨਾ ਮਾਰੋ। ਉਸ ਤੋਂ ਬਾਅਦ ਤੁਸੀਂ ਫੌਜੀ ਸਾਡੇ ਦੇਸ਼ ਦੇ ਰਾਖੇ। ਉਸ ਤੋਂ ਬਾਅਦ ਤੁਸੀਂ ਇਹ ਵੇਖ ਰਹੇ ਹੋ ਸਾਰੀਆਂ ਪੁਰਾਤਨ ਜਿਵੇਂ ਕਿਸਾਨੀ ਅੰਦੋਲਨ ਦੇ ਨਾਲ, ਸੰਘਰਸ਼ ਦੇ ਨਾਲ ਜੁੜੀਆਂ ਹੋਈਆਂ ਕਲਾਕ੍ਰਿਤੀਆਂ ਹਨ। ਉਸ ਤੋਂ ਬਾਅਦ ਰਾਵਣ ਜਲਾਉਣ ਗਏ ਅੰਮ੍ਰਿਤਸਰ ਦੇ ਵਿੱਚ, ਬਹੁਤ ਵੱਡਾ ਹਾਦਸਾ ਹੋਇਆ ਸੀ 2019 ਚ। 2019 ਚ ਹੀ ਆ ਫਤਿਹਵੀਰ ਬੱਚਾ ਜਿਹੜਾ ਬੋਰਵੈਲ 'ਚ ਡਿੱਗਿਆ ਸੀਗਾ। ਇਹ ਫਤਿਹਵੀਰ ਬੱਚਾ ਮੈਨੂੰ ਕੀ ਲੋੜ ਪਈ ਬਣਾਉਣ ਦੀ? ਮੈਂ ਵੀਡੀਓ ਵੇਖਣ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਵੀ ਤੁਹਾਡੇ ਆਂਢ ਗੁਆਂਢ 'ਚ ਜਾਂ ਤੁਹਾਡੇ ਘਰ ਅੱਜ ਸਾਲ ਦਾ, 2 ਸਾਲ ਦਾ, 5 ਮਹੀਨਿਆਂ ਦਾ ਬੱਚਾ ਹੈ ਤਾਂ ਉਹ ਫਤਿਹਵੀਰ ਆ, ਉਹਦਾ ਧਿਆਨ ਰੱਖਣਾ ਤੁਹਾਡਾ ਫਰਜ਼ ਬਣਦਾ ਹੈ ਨਾ। ਇਸ ਕਰਕੇ ਛੋਟੇ ਬੱਚਿਆਂ ਦੀਆਂ ਭੈਣਾਂ ਨੂੰ ਬੇਨਤੀ ਕਰਦਾ, ਕੇਅਰ ਕਰਿਆ ਕਰੋ। ਇਹ ਤੁਸੀਂ ਵੇਖ ਰਹੇ ਹੋ, ਹਰੀਆਂ ਸਬਜ਼ੀਆਂ ਖਾਓ, ਸਿਹਤ ਬਣਾਓ। ਹੁਣ ਗਾਜਰਾਂ ਤੇ ਮੂਲੀਆਂ ਦੀ ਪੂਰੀ ਰੁੱਤ ਹੈ, ਜਿੰਨੀਆਂ ਮਰਜ਼ੀ ਲਾ ਲਓ, ਤੁਹਾਨੂੰ ਰੇਹੜੀ ਵਾਲੇ ਨੂੰ ਉਡੀਕਣ ਦੀ ਲੋੜ ਨਹੀਂ ਪੈਣੀ ਜਿਹਦੇ ਕੋਲ ਜਗ੍ਹਾ ਹੈਗੀ ਆ। ਇਸ ਕਰਕੇ ਵੀਰੋ ਹਰੀਆਂ ਸਬਜ਼ੀਆਂ ਖਾਓ, ਸਿਹਤ ਬਣਾਓ। ਉਸ ਤੋਂ ਚੰਗੀਆਂ ਪੁਸਤਕਾਂ ਪੜ੍ਹੋ। ਬਹੁਤ ਸਾਰੇ ਵੀਰ ਨੇ ਕਿਤਾਬਾਂ ਹਰ ਮੇਲੇ 'ਚੋਂ ਲੈ ਕੇ ਆਉਂਦੇ ਨੇ ਖਰੀਦ ਕੇ, ਪਰ ਉਹਨਾਂ ਦੇ ਵਿੱਚੋਂ ਪੜ੍ਹਨ ਵਾਲੇ 100 ਦੇ ਵਿੱਚੋਂ 10 ਹੀ ਹੁੰਦੇ ਨੇ ਜਿਹੜੇ ਇਕੱਲੇ ਇਕੱਲਾ ਪੇਜ ਪੜ੍ਹ ਲੈਂਦੇ। ਵੀਰੋ ਕਿਤਾਬ ਭਾਵੇਂ ਇੱਕ ਰੱਖ ਲਓ, ਪਰ ਉਹਨੂੰ ਪੇਜ ਪੜ੍ਹ ਕੇ ਉੱਤੇ ਅਮਲ ਕਰੋ, ਚੰਗੀਆਂ ਪੁਸਤਕਾਂ ਪੜ੍ਹੋ। ਉਸ ਤੋਂ ਬਾਅਦ ਇਹ ਨਸ਼ੇ ਤੇ ਆ ਗਏ, ਜਿਵੇਂ ਕਲਾਕ੍ਰਿਤੀ ਤੁਸੀਂ ਵੇਖ ਰਹੇ ਹੋ, ਅੱਜ ਸਾਡੀ ਪੰਜਾਬ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕਰਕੇ ਕੁਝ ਨਾ ਕੁਝ ਨਸ਼ੇ ਨੂੰ ਠੱਲ੍ਹ ਪਾਈ ਹੈ। ਇਸੇ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਸਾਡੇ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਬਚਾਇਆ ਜਾਵੇ। ਇਹ ਬਾਬਾ ਸਾਹਿਬ ਦਾ ਸਟੈਚੂ ਹੈ ਸਾਡੇ ਕੋਲ ਜਿਹੜਾ ਅਸੀਂ ਲੈ ਕੇ ਆਂਦਾ, ਜਿਨ੍ਹਾਂ ਦੀ ਅਸੀਂ ਦੇਣ ਨਹੀਂ ਦੇ ਸਕਦੇ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ। ਇਹ ਸਾਥੋਂ ਖਰੀਦ ਵੀ ਸਕਦਾ ਕਿਸੇ ਵੀਰ ਨੂੰ ਚਾਹੀਦਾ ਹੋਵੇ। ਬਾਕੀ ਜਿਹੜੀ ਸਾਡੀ ਹੱਥਾਂ ਦੀ ਬਣੀ ਚੀਜ਼ ਹੈ, ਜਿਵੇਂ ਉਹ ਅਸੀਂ ਕੋਈ ਨਹੀਂ ਵੇਚਦੇ, ਜਿਵੇਂ ਕਬੱਡੀ ਦੇ ਖਿਡਾਰੀ ਆ ਗਏ, ਸਫਾਈ ਕਰਦੇ ਆ ਗਏ, ਇਹ ਸਾਡੇ ਕੋਲ ਪੁਰਾਤਨ ਕਲਾਕਾਰ ਆ ਗਏ, ਇਹ ਸਾਰੇ ਤੁਸੀਂ ਵੇਖ ਰਹੇ ਹੋ। ਇਹ ਬਣਿਆ ਕਿਵੇਂ ਸਮਾਨ? ਆਹ ਕਰਦਾਂ ਨੇ ਜਿਨ੍ਹਾਂ ਦੇ ਨਾਲ ਇਹ ਸਾਰਾ ਕੁਝ ਬਣਾਇਆ। ਇਹ ਕਰਦਾਂ ਤੁਹਾਡੇ ਸਾਰਿਆਂ ਦੇ ਘਰੇ ਨੇ ਜਿਨ੍ਹਾਂ ਨਾਲ ਤੁਸੀਂ ਸਬਜ਼ੀ ਚੀਰਦੇ ਹੋ, ਲੋਹੇ ਦੇ ਵਾਹੇ ਵਾਲੀ ਕਰਦ ਸਿਰਫ 10 ਰੁਪਏ ਦੀ। ਇਹਨਾਂ ਕਰਦਾਂ ਨੂੰ ਤੁਹਾਡੇ ਵੀਰ ਨੇ 13 ਸਾਲ ਇੱਕੋ ਕੁਰਸੀ ਤੇ ਬੈਠ ਕੇ ਚਲਾਇਆ। ਆਹ ਕੁਰਸੀ ਆ ਉਹ ਜਿਹਤੇ ਤੇ ਰਾਠੀ ਬੈਠਾ। ਅੱਜ ਜੋ ਕੁਛ ਹੈ ਸਾਡੇ ਕੋਲ ਆਹ ਕੁਰਸੀ ਦੀ ਦੇਣ ਆ। ਤੁਸੀਂ ਵੇਖੋ ਤੇ ਸੰਗਤਾਂ ਨੂੰ ਦਿਖਾ ਦਿਓ। 2009 ਤੋਂ ਲੈ ਕੇ 2022 ਤੱਕ ਦਾ ਸਫ਼ਰ ਇਹਦੇ ਉੱਤੇ ਗੁਜ਼ਾਰਿਆ। 13 ਸਾਲ ਇਹ ਕੁਰਸੀ ਦੇ ਉੱਤੇ ਬੈਠਾ ਮੈਂ, ਫਿਰ ਜਾ ਕੇ ਰਾਠੀ ਕਲਾ ਕੇਂਦਰ ਤਿਆਰ ਹੋਇਆ ਸੀਗਾ। ਤੇ ਅੱਜ ਬੰਦਾ 13 ਦਿਨਾਂ 'ਚ ਤਰੱਕੀ ਭਾਲਦਾ ਜਾਂ 13 ਮਹੀਨਿਆਂ 'ਚ। ਵੀਰੋ ਟਾਈਮ ਲੱਗਦਾ, ਸਬਰ ਰੱਖੋ ਤੇ ਵਾਹਿਗੁਰੂ ਤੁਹਾਨੂੰ ਸਾਰਿਆਂ ਦੀ ਮਿਹਨਤ ਦਾ ਮੁੱਲ ਪਾਵੇ। ਇਹ ਬੰਦਾ ਵੋਟ ਕੋਲੇ ਸੋਚ ਰਿਹਾ ਕਿ ਅੱਜ ਐਤਕੀ ਕਿਹੜੀ ਨੂੰ ਪਾਈਏ ਅਸੀਂ, ਫੇਰ ਭੰਬਲ ਭੂਸੇ ਚ ਕਿਹਦੀ ਸਰਕਾਰ ਬਣੂ, ਕਿਹਦੀ ਸਰਕਾਰ ਬਣੂ, ਪਰ ਜਿਹਦੀ ਮਰਜ਼ੀ ਬਣ ਜੇ, ਪੰਜਾਬ ਦਾ ਇਹੀ ਹਾਲ ਰਹਿਣਾ।
ਜਿਹੜਾ ਅੱਜ ਆ, ਹਨਾ। ਉਸ ਤੋਂ ਬਾਅਦ ਬਲੱਡ ਵਰਗਾ ਕੋਈ ਦਾਨ ਨਹੀਂ। ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ। ਇਹ ਸਾਰੀਆਂ ਬਣਾਈਆਂ ਹੋਈਆਂ ਆਪਣੀਆਂ ਕਲਾਕ੍ਰਿਤੀਆਂ ਸੀਗੀਆਂ ਤੇ ਆਹ ਸਾਰੀ ਚੱਪਲ ਆ ਜਿਹੜੀ ਆਪਾਂ ਇੱਕ ਵੀ ਕੰਕਰ ਨਹੀਂ ਇਹ ਕਹਿ ਸਕਦਾ ਕੋਈ ਬੰਦਾ ਵੀ ਕਿਸੇ ਦੀ ਹੋਰ ਕੱਟੀ ਹੋਵੇ, ਸਾਰੀ ਆਪਣੇ ਹੱਥੀਂ ਕੱਟੀ ਹੋਈ ਚੱਪਲ ਆਪਣੀ। ਆਹ ਤੁਸੀਂ ਵੇਖ ਸਕਦੇ ਇੰਨੀ ਇੰਨੀ ਸੀਟਾਂ ਲਾ ਲਾ ਕੇ ਦਿਨ ਰਾਤ ਮਿਹਨਤ ਕਰਕੇ 13 ਸਾਲਾਂ ਦੇ ਵਿੱਚ ਇਹ ਸਾਰਾ ਕਲਾਕ੍ਰਿਤੀਆਂ ਤਿਆਰ ਹੋਈਆਂ। ਪਰ ਚੱਪਲਾਂ ਪੈਰਾਂ 'ਚ ਪਾਈਆਂ ਤੁਸੀਂ ਦੁਨੀਆ ਦੇ ਵੇਖੀਆਂ, ਪਰ ਪੀਸੀਆਂ ਹੋਈਆਂ ਪਹਿਲੀ ਵਾਰੀ ਵੇਖੋਗੇ। ਅੱਜ ਤੱਕ ਚੱਪਲਾਂ ਦਾ ਤੁਸੀਂ ਪਾਊਡਰ ਨਹੀਂ ਵੇਖਿਆ, ਇਹ ਪਾਊਡਰ 6-7 ਸਾਲਾਂ 'ਚ ਜਾ ਕੇ ਤਿਆਰ ਹੋਇਆ ਸੀਗਾ। ਵੀਰੋ, ਇੰਨੀ ਮਿਹਨਤ ਤੁਸੀਂ ਆਪਣੇ ਬੱਚਿਆਂ ਨੂੰ ਕਰਨ ਲਾਓ ਤਾਂ ਜ਼ਰੂਰ ਇੱਕ ਦਿਨ ਦਾਤਾ ਮਿਹਰ ਕਰੂਗਾ, ਤੁਹਾਡੇ ਬੱਚੇ ਤਰੱਕੀਆਂ ਕਰਨ।
ਥੋੜ੍ਹੀ ਜਿਹੀ ਇਹਦੇ ਬਾਰੇ ਜਾਣਕਾਰੀ ਦੇ ਦਿਓ ਵੀ 6-7 ਸਾਲ ਚ ਕਿਵੇਂ ਵੀ।
ਇਹ ਸਾਰਾ ਘਸਾਉਂਦੇ ਰਹੇ ਨਾ ਚੱਪਲਾਂ ਦੇ ਉੱਤੇ ਜਦੋਂ ਬਣਾਉਂਦੇ ਹੁੰਦੇ ਸੀਗੇ, ਉਦੋਂ ਇਕੱਠਾ ਹੋਇਆ ਇਹ।
ਅੱਛਾ ਅੱਛਾ
ਥੋੜ੍ਹਾ ਥੋੜ੍ਹਾ ਰੋਜ਼ ਰੋਜ਼ ਬਣਦਾ ਹੁੰਦਾ ਸੀਗਾ, ਇਹ ਰੋਜ਼ ਡੇਲੀ ਬੇਸ ਇਕੱਠਾ ਹੁੰਦਾ ਸੀ, ਫੇਰ ਬਣਦਾ ਸੀਗਾ, ਹਨਾ। ਇੱਕੋ ਦਿਨ ਨਹੀਂ ਇੰਨਾ ਬਣਿਆ ਸੀਗਾ, ਹੌਲੀ ਹੌਲੀ ਜਾ ਕੇ।
ਇਹ ਜਿਹੜੀਆਂ ਕਲਾਕ੍ਰਿਤੀਆਂ ਸੀਗੀਆਂ ਤੁਸੀਂ ਵੀਰ ਵੱਲੋਂ ਬਣਾਈ ਗਈਆਂ, ਇਹ ਸਿਰਫ ਇਹਨਾਂ ਨੇ ਦਰਸ਼ਨ ਕਰਨ ਦੇ ਲਈ ਰੱਖੀਆਂ ਹੋਈਆਂ ਨੇ। ਹੁਣ ਜਿਹੜਾ ਬਾਕੀ ਸਮਾਨ ਅਸੀਂ ਤੁਹਾਨੂੰ ਦਿਖਾਵਾਂਗੇ ਲੱਕੜ ਤੋਂ ਤਿਆਰ ਕੀਤਾ ਹੋਇਆ, ਉਹ ਅਸੀਂ ਇੱਥੋਂ ਖਰੀਦ ਵੀ ਸਕਦੇ ਹਾਂ। ਤਾਂ ਬਾਈ ਜੀ, ਜਰਾ ਲੱਕੜ ਦੇ ਸਮਾਨ ਬਾਰੇ ਵੀ ਚਾਨਣਾ ਪਾਇਓ ਨਾ ਆਪਣਾ।
ਹਾਂਜੀ, ਮੇਰੇ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਵੀਰ ਜੀ ਤੁਸੀਂ ਇਹ ਸਟੂਲ ਵੇਖ ਸਕਦੇ ਹੋ, ਇਹ ਸਟੂਲ ਵੀ ਬਹੁਤ ਹੀ ਯੂਨੀਕ ਸਟੂਲ ਆ। ਤੁਸੀਂ ਸਾਰੇ ਤੇ ਪਿੱਤਲ ਦਾ ਕੰਮ ਹੋਇਆ ਹੋਇਆ। ਇਹ ਸਟੂਲ ਹੁੰਦਾ ਜਿਵੇਂ 3500 ਰੁਪਏ ਦਾ ਤੁਸੀਂ ਘਰ ਮੰਗਵਾ ਸਕਦੇ ਹੋ, ਇਹ ਹੁੰਦਾ 7500 ਰੁਪਏ ਵਾਲਾ ਸਟੂਲ। ਉਸ ਤੋਂ ਬਾਅਦ ਸਾਨੂੰ ਸਭ ਤੋਂ ਜਿਹੜਾ ਜ਼ਰੂਰੀ ਆ, ਸਾਡੇ ਘਰਾਂ ਦੇ ਵਿੱਚ ਸਾਡੇ ਕੋਲ ਪਿੱਤਲ ਖਤਮ ਹੋ ਗਿਆ, ਤਾਂਬਾ ਖਤਮ ਹੋ ਗਿਆ, ਅਸੀਂ ਬਿਮਾਰੀਆਂ ਨੇ ਘੇਰ ਲਿਆ, ਅੱਜ ਸਾਡੇ ਕੋਲ ਪੁਰਾਣੇ ਬਰਤਨ ਹੀ ਨਹੀਂ ਰਹੇ। ਤੇ ਅੱਜ ਮੈਂ ਤੁਹਾਡੀ ਸਿਹਤ ਦੇ ਲਈ ਇੱਕ ਬਹੁਤ ਸੋਹਣਾ ਚਕਲਾ ਵੇਲਣਾ ਤਿਆਰ ਕਰਕੇ ਲੈ ਕੇ ਆਇਆ, ਜਿਹਦੇ ਉੱਤੇ ਸਾਰੇ ਤੇ ਪਿੱਤਲ ਲੱਗਿਆ ਹੋਇਆ ਤੇ ਥੱਲੇ ਵੀ ਪਿੱਤਲ ਲੱਗਿਆ ਹੋਇਆ, ਤਾਂਬਾ ਲੱਗਿਆ ਹੋਇਆ। ਪਰ ਮੈਂ ਜਿੰਨੇ ਵੀਰ ਸਾਥੋਂ ਲੈ ਕੇ ਜਾਂਦੇ ਨੇ ਚਕਲਾ ਵੇਲਣਾ, ਮੈਂ ਹਰ ਵੀਰ ਨੂੰ ਇਹ ਕਹਿੰਦਾ ਵੀ ਰੋਟੀ ਅੱਜ ਤੋਂ ਸ਼ੁਰੂ ਕਰ ਦੇ ਤੇ ਬਣਾਉਣੀ, ਕਿਉਂਕਿ ਇਹ 'ਤੇ ਜਦੋਂ ਤੁਸੀਂ ਰੋਟੀ ਬਣਾਓਗੇ ਨਾ, ਪਿੱਤਲ ਦੇ ਵੀ ਤੱਤ ਆਉਣਗੇ, ਤਾਂਬੇ ਦੇ ਵੀ ਤੱਤ ਆਉਣਗੇ, ਤੁਹਾਨੂੰ ਲੱਖਾਂ ਬਿਮਾਰੀਆਂ ਤੋਂ ਬਚਾਉਣਗੇ। ਰੋਟੀ ਤਾਂ ਤੁਸੀਂ ਇਸ ਚਕਲੇ ਵੇਲਣੇ 'ਤੇ ਹੀ ਬਣਾ ਲੈਣੀ ਹੈ ਸਾਦੇ ਤੇ 800 ਵਾਲੇ ਤੇ, ਪਰ ਜੇ ਤੁਸੀਂ ਇਹਦੇ ਤੇ ਬਣਾ ਲਓਗੇ ਨਾ, ਤੁਸੀਂ ਬਿਮਾਰੀਆਂ ਤੋਂ ਬਚ ਜਾਓਗੇ। ਮੈਂ ਨਹੀਂ ਕਹਿੰਦਾ ਮੈਥੋਂ ਹੀ ਲੈ ਕੇ ਜਾਓ, ਜਿੱਥੋਂ ਵੀ ਤੁਹਾਨੂੰ ਇਦਾਂ ਦਾ ਚਕਲਾ ਵੇਲਣਾ ਮਿਲਦਾ ਨਾ, ਤਾਂ ਜ਼ਰੂਰ ਲੈ ਕੇ ਜਾਓ। ਬਹੁਤ ਹੀ ਸੋਹਣਾ ਚਕਲਾ ਵੇਲਣਾ ਆਪਾਂ ਨਵਾਂ ਡਿਜ਼ਾਈਨ ਤਿਆਰ ਕਰਾਇਆ ਭੈਣਾਂ ਨੇ, ਜਿਵੇਂ ਹੁਣ ਵਿਆਹਾਂ ਦੇ ਵਿੱਚ ਕੁੜੀਆਂ ਨੂੰ ਦੇਣਾ, ਤੁਸੀਂ ਵੇਖੋ ਬਹੁਤ ਹੀ ਸੋਹਣਾ, ਦੋਨਾਂ ਸਾਈਡਾਂ ਤੋਂ ਸਾਰਾ ਪਿੱਤਲ ਦੀ ਕਢਾਈ ਹੋਈ ਵੀ ਹੈ। ਉਸ ਤੋਂ ਬਾਅਦ ਇਹ ਸ਼ੀਸ਼ੇ ਵਾਲਾ ਚਕਲੇ ਵੇਲਣੇ ਦਾ ਡਿਜ਼ਾਈਨ ਆ ਗਿਆ ਆਪਣੇ ਕੋਲ। ਉਸ ਤੋਂ ਬਾਅਦ ਵਾਈਟ ਕਢਾਈ ਦੇ ਵਿੱਚ ਆ ਗਿਆ, ਜਿਵੇਂ ਇਹ ਵੀ ਬੱਚਿਆਂ ਦੇ ਹੁਣ ਵਿਆਹਾਂ ਦੇ ਵਿੱਚ ਬਹੁਤ ਜਾ ਰਿਹਾ। ਉਸ ਤੋਂ ਬਾਅਦ ਸਾਡੇ ਕੋਲ ਕੱਲੇ ਪਿੱਤਲ ਵਾਲਾ ਆ ਗਿਆ ਇੱਕ, ਜਿਹੜਾ ਤੁਸੀਂ ਆਹ ਵੇਖ ਰਹੇ ਹੋ, ਇਹ ਕੱਲੇ ਪਿੱਤਲ ਵਾਲਾ ਚਕਲਾ ਵੇਲਣਾ। ਫਿਨਿਸ਼ਿੰਗ ਵੇਖੋ ਚਕਲੇ ਵੇਲਣੇ ਦੀ, ਆਹ ਦਿਖਾਓ ਜੀ, ਚਮਕਦਾ ਨਾ ਭਾਵੇਂ ਤੁਸੀਂ ਮੂੰਹ ਵੇਖ ਲਓ, ਇਹਦੇ ਵਿੱਚ ਕਿੰਨੀ ਸੋਹਣੀ ਚੀਜ਼ ਹੈ। ਇਹਦੇ ਉੱਤੇ ਕੱਲਾ ਪਿੱਤਲ ਲੱਗਿਆ, ਇਹ ਵੀ ਤੁਹਾਡੀ ਸਿਹਤ ਵਾਸਤੇ ਬਹੁਤ ਵਧੀਆ। ਇਹਦੇ ਵੀ ਸਾਰੇ ਪੈਰਾਂ ਤੇ ਕਢਾਈ ਹੋਈ ਵੀ ਆ। ਇਹ ਚਕਲਾ ਵੇਲਣਾ ਵੀ ਤੁਸੀਂ ਸਾਡੇ ਰਾਠੀ ਕਲਾ ਕੇਂਦਰ ਤੋਂ ਖਰੀਦ ਸਕਦੇ ਹੋ। ਹੁਣ ਬਹੁਤ ਸਾਰੇ ਵੀਰ ਨੇ ਚਕਲੇ ਵੇਲਣੇ ਦੇ ਸਾਨੂੰ ਰੇਟ ਬਾਰੇ ਜ਼ਰੂਰ ਫੋਨ ਕਰਨਗੇ, ਮੈਂ ਤੁਹਾਨੂੰ ਦੱਸ ਦੇਵਾਂ। ਇਹ ਚਕਲਾ ਵੇਲਣਾ ਤੁਸੀਂ ਘਰ ਮੰਗਵਾਉਣਾ 1500 ਰੁਪਏ ਦਾ ਪੈਣਾ, ਇੱਥੇ ਆ ਕੇ ਲੈ ਕੇ ਜਾਣਾ 1300 ਰੁਪਏ ਦਾ ਪੈਣਾ। ਇਹ ਚਕਲਾ ਵੇਲਣਾ 1400 ਰੁਪਏ ਦਾ ਪੈਣਾ, ਇੱਥੇ ਆ ਕੇ ਲੈ ਕੇ ਜਾਓਗੇ 1200 ਰੁਪਏ ਦਾ ਪੈਣਾ। ਇਹ 1800 ਰੁਪਏ ਦਾ, ਇੱਥੇ ਆ ਕੇ ਲੈ ਕੇ ਜਾਓਗੇ 1600 ਰੁਪਏ ਦਾ। ਇਹ ਚਕਲਾ ਵੇਲਣਾ 1200 ਰੁਪਏ ਦਾ, ਇੱਥੇ ਆ ਕੇ ਲੈ ਕੇ ਜਾਓਗੇ 1000 ਰੁਪਏ ਦੇ। ਘਰ ਬੈਠੇ ਜਾਓਗੇ 1200 ਦਾ ਹੀ ਆ। ਇਹ 1000 ਦਾ ਜੇ ਘਰ ਬੈਠੇ ਮੰਗਾਓਗੇ, ਇੱਥੇ ਆ ਕੇ 800 ਰੁਪਏ ਦਾ। ਜਿਹੜੇ ਵੀ ਤੁਸੀਂ ਚਕਲੇ ਵੇਲਣੇ ਵੇਖੇ, ਜਿਹੜੀ ਵੀ ਚੀਜ਼ ਵੇਖੀ ਆ, ਉਹਦਾ ਆਨਲਾਈਨ ਦਾ ਅਸੀਂ ਖਰਚਾ ਨਹੀਂ ਲਵਾਂਗੇ। ਜਿਹੜਾ ਸਾਡੇ ਕੋਲ ਚੱਲ ਕੇ ਆ ਗਿਆ, ਸਾਡੀ ਦੁਕਾਨ ਵੇਖ ਲਈ ਸਾਰੀ ਉਹਨੇ, ਉਸ ਬੰਦੇ ਤੁਸੀਂ ਆਨਲਾਈਨ ਦੇ ਪੈਸੇ ਨਹੀਂ ਲੈ ਸਕਦੇ ਵੀਰੋ। ਉਸ ਤੋਂ ਬਾਅਦ ਸਾਡੇ ਕੋਲ ਰੋਟੀਆਂ ਦੇ ਡੱਬੇ, ਜਿਵੇਂ ਜਵੈਲਰੀ ਬਾਕਸ ਆ ਗਏ, ਨਮਕਦਾਨੀਆਂ ਆ ਗਈਆਂ, ਸਾਰੇ ਤੁਸੀਂ ਵੇਖ ਰਹੇ ਹੋ ਰੋਟੀਆਂ ਦੇ ਡੱਬੇ। ਆਹ ਸਾਡੇ ਕੋਲ ਧੀਆਂ ਦੇ ਵਿਆਹਾਂ 'ਚ ਬਹੁਤ ਚੱਲਦਾ। ਤੁਸੀਂ ਵੇਖ ਰਹੇ ਹੋ ਜਿਹੜਾ ਇਹ ਚਾਰਾਂ ਦਾ ਸੈੱਟ ਹੁੰਦਾ ਜਿਵੇਂ 3000 ਰੁਪਏ ਦਾ, ਤੁਸੀਂ ਆਪਣੇ ਘਰ ਬੈਠੇ ਮੰਗਵਾ ਸਕਦੇ ਕੋਈ ਭੈਣ। ਉਸ ਤੋਂ ਬਾਅਦ ਸਾਡੇ ਕੋਲ ਪੁਰਾਣੇ ਫੋਨ ਆ ਗਏ ਐਂਟੀਕ, ਇਹ ਫੋਨ ਆ ਗਏ। ਉਸ ਤੋਂ ਬਾਅਦ ਜਿਵੇਂ ਨਮਕਦਾਨੀ ਆ ਗਈਆਂ, ਡੱਬੇ ਆ ਗਏ ਰੋਟੀਆਂ ਵਾਲੇ, ਬਹੁਤ ਸਾਰੀਆਂ ਆਈਟਮਾਂ ਦਾਤੇ ਦੀ ਕਿਰਪਾ ਨਾਲ ਇਹ ਆ ਗਏ। ਜਿਵੇਂ ਤੁਸੀਂ ਵੇਖ ਰਹੇ ਹੋ ਮੱਗ ਆ ਗਏ ਸ਼ਹਿਦ ਵਾਲੇ, ਜਿਵੇਂ ਸਿਆਲ ਦੇ ਵਿੱਚੋਂ ਸਰਦੀ ਦੀ ਰੁੱਤ ਚੱਲਣੀ, ਸਾਡੇ ਘਰ ਦੇ ਵਿੱਚ ਅਸੀਂ ਸ਼ਹਿਦ ਨੂੰ ਕਿਤੇ ਉਸ ਬਰਤਨ 'ਚ ਪਾਉਂਦੇ ਹਾਂ, ਕਿਤੇ ਉਸ 'ਚ। ਇਹਦੇ 'ਚ ਇੱਕ ਵਾਰੀ ਸ਼ਹਿਦ ਤੁਸੀਂ ਪਾ ਦਿਓ, ਚਮਚਾ ਵਿੱਚ ਹੀ ਇਹਦੇ ਹਾਂ। ਉਸ ਤੋਂ ਬਾਅਦ ਜਿਵੇਂ ਸਾਨੂੰ ਰੋਟੀਆਂ ਦੇ ਡੱਬੇ ਭੈਣਾਂ ਨੇ ਨਾ, ਤੁਸੀਂ ਪਿੱਤਲ ਦਾ ਹੀ ਤੁਸੀਂ ਨਮਕਦਾਨੀ ਲੈ ਸਕਦੇ ਹੋ ਕਢਾਈ ਵਾਲੀ, ਪਿੱਤਲ ਦੇ ਤੁਸੀਂ ਡੱਬਾ ਲੈ ਸਕਦੇ ਹੋ, ਪਿੱਤਲ ਦਾ ਹੀ ਤੁਸੀਂ ਚਕਲਾ ਵੇਲਣਾ ਲੈ ਸਕਦੇ ਹੋ, ਜਿਵੇਂ ਕਿਸੇ ਬੱਚੀ ਨੂੰ ਵਿਆਹ ਦੇ ਵਿੱਚ ਦੇਣਾ। ਤਾਂ ਆਹ ਦੇਖੋ ਤੁਸੀਂ, ਇਹਨਾਂ ਦਾ ਸੈੱਟ ਬਣ ਗਿਆ ਆਹ ਤਿੰਨਾਂ ਚੀਜ਼ਾਂ ਦਾ। ਭਾਵੇਂ ਤੁਸੀਂ ਆਹ ਸੈੱਟ ਦੇ ਦਿਓ ਆਪਣੀ ਬੱਚੀ ਨੂੰ, ਭਾਵੇਂ ਇਹਦੇ ਨਾਲ ਆਹ ਚਕਲਾ ਵੇਲਣਾ ਲਾ ਕੇ ਦੇ ਦਿਓ, ਜਿਹੜਾ ਮਰਜ਼ੀ ਦੇ ਸਕਦੇ ਹੋ ਸਾਰਾ। ਇਹਦੇ ਤੇ ਪਿੱਤਲ, ਇਹਦੇ ਰੋਟੀ ਆ ਡੱਬੇ ਤੇ ਵੀ ਇਹਦੇ ਤੇ ਪਿੱਤਲ। ਇਸ ਕਰਕੇ ਭੈਣਾਂ ਬਹੁਤ ਸਾਰੇ ਵੀਰ ਸਾਥੋਂ ਵਿਆਹਾਂ ਵਾਸਤੇ ਸਮਾਨ ਬੁੱਕ ਕਰਵਾ ਕੇ ਲੈ ਕੇ ਜਾ ਰਹੇ ਆ। ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ ਜਿਵੇਂ ਆਹ ਆ ਗਏ ਸਾਰੀਆਂ ਟਰੇਆਂ, ਆਹ ਫੋਨ ਆ ਗਿਆ ਪਿੱਤਲ ਦਾ ਸਾਰਾ, ਤੁਸੀਂ ਵੇਖ ਰਹੇ ਹੋ ਸਾਰਾ ਬਣਿਆ ਹੋਇਆ। ਉਸ ਤੋਂ ਬਾਅਦ ਸਾਡੀ ਇਹ ਸੁਰਮੇਦਾਨੀ ਜਿਹੜੀ ਦੀਦਾਰ ਸੰਧੂ ਜੀ ਨੇ ਗੀਤ ਵਿੱਚ ਗਾਈ, ਉਹ ਸੁਰਮੇਦਾਨੀ, ਜਿਵੇਂ ਅੱਜ ਸਾਡੀਆਂ ਵੀਡੀਓ ਬਣਦੀਆਂ ਨੇ ਵਿਆਹਾਂ ਦੇ ਵਿੱਚ ਬੱਚਿਆਂ ਦੇ ਨਾ, ਇਸ ਕਰਕੇ ਇਹ ਸੁਰਮੇਦਾਨੀ ਨੂੰ ਬਹੁਤ ਸਾਰੇ ਵੀਰ ਲੈ ਕੇ ਜਾਂਦੇ ਆ। ਉਸ ਤੋਂ ਬਾਅਦ ਜਿਵੇਂ ਸਾਡੇ ਕੋਲ ਇਹ ਆ ਗਈਆਂ ਨਮਕਦਾਨੀਆਂ ਆ ਗਈਆਂ, ਇਹ ਜਵੈਲਰੀ ਬਾਕਸ ਆ ਗਏ। ਉਸ ਤੋਂ ਬਾਅਦ ਤੁਹਾਨੂੰ ਦਿਖਾਈਏ ਅਸੀਂ ਨਿੰਮ ਦੀਆਂ ਕੜਛੀਆਂ ਜਿਹੜੀਆਂ ਤੁਹਾਨੂੰ ਸਿਹਤ ਵਾਸਤੇ, ਆਹ ਸਾਰੇ ਨਿੰਮ ਦੇ ਆ, ਆਹ ਕੜਛੀਆਂ ਨੇ ਜਿਹੜੀਆਂ ਨਿੰਮ ਦੀਆਂ ਨੇ, ਇਹਨਾਂ ਨੂੰ ਵੀ ਤੁਸੀਂ ਆਪਣੇ ਘਰਾਂ ਦੇ ਵਿੱਚ ਜ਼ਰੂਰ ਵਰਤੋ। ਨਿੰਮ ਦੀ ਲੱਕੜ ਜਿੰਨੀ ਹੋ ਸਕਦੀ ਹੈ ਵੱਧ ਤੋਂ ਵੱਧ ਵਰਤੋ, ਤਾਂ ਜੋ ਕਿ ਤੁਸੀਂ ਬਿਮਾਰੀਆਂ ਤੋਂ ਬਚ ਸਕੋ, ਹਨਾ। ਉਸ ਤੋਂ ਬਾਅਦ ਸਾਡੇ ਕੋਲ ਕੱਪ ਹੋਲਡਰ ਆ ਗਏ, ਜਿਵੇਂ ਤੁਸੀਂ ਵੇਖ ਰਹੇ ਹੋ ਆਹ ਚਿੜੀ ਵਾਲਾ ਕੱਪ ਹੋਲਡਰ ਸਾਡਾ ਸਭ ਤੋਂ ਵੱਧ ਸੇਲ ਹੁੰਦਾ ਜਿਹੜਾ ਤੁਸੀਂ ਵੇਖ ਰਹੇ ਹੋ। ਇਹਦੇ 'ਚ ਇਸ ਚਾਰ ਕੱਪ ਢੱਕਦੀ ਹੈ ਇਹ ਚਿੜੀ, ਬਹੁਤ ਹੀ ਸੋਹਣੀ ਆ, ਸਾਰਾ ਪਿੱਤਲ ਲੱਗਿਆ ਹੁੰਦਾ ਸਾਰਾ, ਤੁਸੀਂ ਵੇਖ ਰਹੇ ਹੋ ਸਾਰਾ ਪਿੱਤਲ ਨਾਲ ਮੰਡੀ ਹੁੰਦੀ ਆ, ਬਹੁਤ ਹੀ ਸੁੰਦਰ ਚੀਜ਼ ਬਣੀ ਹੋਈ ਆ। ਉਸ ਤੋਂ ਬਾਅਦ ਸਾਡੇ ਕੋਲ ਕ੍ਰਿਸ਼ਨ ਮਹਾਰਾਜ ਜੀ ਆ ਗਏ, ਤੁਹਾਨੂੰ ਦਿਖਾਈਏ ਅਸੀਂ। ਦਿਖਾਇਓ ਵੀਰ ਜੀ ਕਲਾ ਆਰਟ ਲੱਕੜ ਦੇ ਵਿੱਚੋਂ, ਕਲਾਕਾਰ ਕੀ ਨਹੀਂ ਬਣਾ ਸਕਦਾ। ਦੇਖੋ ਤੁਸੀਂ ਇਸ ਤਰ੍ਹਾਂ ਦੇ ਲੱਕੜ ਦੇ ਵੀ ਬਾਦਸ਼ਾਹ ਬੈਠੇ ਆ ਕਲਾ ਦੇ ਬਹੁਤ ਵੱਡੇ ਵੱਡੇ, ਦਾਤੇ ਦੀ ਕਿਰਪਾ ਨਾਲ ਉਹ ਇਨਸਾਨ ਬੈਠੇ ਜਿਨ੍ਹਾਂ ਨੇ ਲੱਕੜ ਨੂੰ ਵੀ ਇੱਕ ਸਿਉਣੇ ਦੇ ਰੂਪ ਵਿੱਚ ਰੰਗ ਦਿੱਤਾ। ਇੱਕ ਇਹ ਚੀਜ਼ ਜ਼ਰੂਰ ਦਿਖਾਇਓ ਤੁਸੀਂ, ਇਹਦੇ ਉੱਪਰ ਸ਼ੇਰ ਆ, ਆਹ ਹਿਰਨ ਨੂੰ ਫੜ ਰਿਹਾ, ਥੱਲੇ ਫੇਰ ਤੁਸੀਂ ਵੇਖ ਰਹੇ ਹੋ ਸ਼ੇਰ ਹਾਥੀ ਨੂੰ ਫੜ ਰਿਹਾ। ਬਹੁਤ ਹੀ ਸੋਹਣੀ ਯੂਨੀਕ ਚੀਜ਼ ਹੈ ਇਹ, ਕਸ਼ਮੀਰ ਦੀ ਆਰਟ ਆ। ਕਿਸੇ ਵੀਰ ਨੂੰ ਚਾਹੀਦਾ ਹੋਵੇ ਸਾਡੇ ਕੋਲੋਂ ਤੁਸੀਂ ਮੰਗਵਾ ਸਕਦੇ ਹੋ, ਬਹੁਤ ਹੀ ਸੋਹਣੀ ਆਰਟ ਹੈ ਇਹ ਵੀ। ਉਸ ਤੋਂ ਬਾਅਦ ਹੋਰ ਵੀ ਤੁਹਾਨੂੰ ਜਿਵੇਂ ਟਾਈਮ ਪੀਸਾਂ ਦੀ ਲੋੜ ਆ, ਜਿਵੇਂ ਆਹ ਸਾਰੇ ਟਾਈਮ ਪੀਸ ਤੁਸੀਂ ਵੇਖ ਰਹੇ ਹੋ ਸਾਰੇ। ਇਹ ਇੱਕ ਹਲ ਸਾਡੇ ਕਿਸਾਨ ਦੇ ਘਰ ਦੇ ਵਿੱਚ ਲੱਗਣਾ ਬਹੁਤ ਜ਼ਰੂਰੀ ਹੈ। ਜਿਵੇਂ ਹਲ ਹੁੰਦਾ 800 ਰੁਪਏ ਦਾ, ਤਾਂਬੇ ਦਾ ਕੰਮ ਕੀਤਾ ਹੁੰਦਾ ਸਾਰੇ ਦੇ ਪਿੱਤਲ ਦਾ। ਉਸ ਤੋਂ ਬਾਅਦ ਆਹ ਆ ਗਏ ਸਾਰੇ ਤੁਸੀਂ ਵੇਖ ਰਹੇ ਹੋ ਜਿਹੜੇ ਇਹ ਹਰ ਇੱਕ ਟਾਈਮ ਪੀਸ। ਹੋਰ ਬਾਕੀ ਜਿੰਨਾ ਸਮਾਨ ਤੁਸੀਂ ਇੱਥੇ ਲੱਕੜ ਦਾ ਵੇਖ ਰਹੇ ਹੋ, ਚੇਅਰਾਂ ਵੇਖ ਰਹੇ ਹੋ, ਜਿਵੇਂ ਫਲਾਵਰ ਪੋਟ ਆ ਗਏ ਕਿਸੇ ਭੈਣ ਨੂੰ ਚਾਹੀਦੇ ਦੀਵਾਲੀ ਦੇ ਉੱਤੇ, ਇਹ ਸਿਰਫ 400 ਰੁਪਏ ਦੀ ਇੱਕ ਕਲੀ ਹੈ, ਜਿਹੜੀ ਮਰਜ਼ੀ ਕਲੀ ਤੁਸੀਂ ਸਾਡੇ ਕੋਲੋਂ ਲੈ ਕੇ ਜਾ ਸਕਦੇ ਹੋ। ਉਸ ਤੋਂ ਬਾਅਦ ਜਿਵੇਂ ਸਾਡੇ ਕੋਲ ਭੈਣਾਂ ਨੂੰ ਸਭ ਤੋਂ ਵੱਡੀ ਜਿਹੜੀ ਚੀਜ਼ ਆ, ਆਹ ਟਰੰਕ ਜ਼ਰੂਰ ਦਿਖਾਓ, ਜਿਹੜੇ ਸਭ ਤੋਂ ਵੱਧ ਪਸੰਦ ਕੀਤੇ ਜਾਂਦੇ ਆ। ਆਹ ਦੇਖੋ ਤੁਸੀਂ 100 ਸਾਲ ਪੁਰਾਣਾ ਟਰੰਕ, ਜਿਵੇਂ ਹੁਣ ਸਾਡੇ ਬੱਚੀਆਂ, ਇਹ 7500 ਰੁਪਏ ਦਾ ਹੁੰਦਾ ਜੀ ਟਰੰਕ।
ਇਹਦੀ ਕੀਮਤ ਬਾਰੇ ਵੀ ਜਰਾ।
ਇਹ 'ਚ ਵੱਡਾ ਹੁੰਦਾ 9500 ਰੁਪਏ ਦਾ, ਜਿਹੜਾ ਅੱਜ ਆਪਾਂ ਭੇਜ ਕੇ ਹਟਿਆ। ਇੱਕ ਆਹ ਪਿਆ ਵੱਡਾ, ਇਹਦਾ ਸਾਈਜ਼ ਹੈਗਾ 24 15 ਦਾ, ਇਹਦਾ ਹੈਗਾ 18 10 ਦਾ।
ਉਹ ਸਾਹਮਣੇ ਚੱਕੀ ਹੈ?
ਹਾਂ, ਉਹ ਚੱਕੀ ਆ, ਉਹ ਪਈ ਹੈ ਚੱਕੀ।
ਚੱਲਦੀ ਹੈ ਜੀ ਮਤਲਬ?
ਹਾਂ, ਚੱਲਦੀ ਹੈ। ਆਹ ਪਈ ਹੈ ਚੱਕੀ ਤੱਕ, ਆਹ ਪਈ ਹੈ, ਆਹ ਪਈ ਹੈ ਚੱਕੀ। ਇਹ ਚੱਲਦੀ ਨਹੀਂ, ਭੱਜਦੀ ਹੈ ਚੱਕੀ। ਇਹ ਕੀ ਕਹਿੰਦੀ ਹੈ, ਜਿਵੇਂ ਦਾਲਾਂ ਘਰ ਦੀਆਂ ਪੀਸੋ ਤੁਸੀਂ, ਛੋਲਿਆਂ ਦੀਆਂ ਦਾਲਾਂ, ਮੂੰਗੀ ਦੀ ਦਾਲ, ਜੋ ਮਰਜ਼ੀ ਦਾਲ ਤੁਸੀਂ ਚੱਕੀ ਦੇ ਨਾਲ ਪੀਸ ਸਕਦੇ ਹੋ ਵੀਰੋ ਆਪਣੇ ਘਰ ਬੈਠੇ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਆਪਣੇ ਘਰ ਦੇ ਵਿੱਚ ਜਿਵੇਂ ਇਦਾਂ ਦੀਆਂ ਚੱਕੀਆਂ ਸਾਡੇ ਬਹੁਤ ਸਾਰੇ ਵੀਰ ਲੈ ਕੇ ਆਉਂਦੇ, ਤੁਸੀਂ ਵੀ ਜ਼ਰੂਰ ਲਾਓ। ਜਿੰਨਾ ਵੀ ਹੋ ਸਕਦਾ ਆਪਣੇ ਹੱਥੀਂ ਕੰਮ ਕਰੋ। ਦਾਸ ਨੇ ਵੀ 13 ਸਾਲ ਤੁਹਾਡੇ ਸਾਹਮਣੇ ਜੀਵਨ ਦੇ ਆਪਣੇ ਲਾਏ, ਤੇ ਤੁਹਾਡੇ ਬੱਚੇ ਜਦੋਂ ਵੀ ਪੜ੍ਹ ਕੇ ਆਉਂਦੇ ਉਹਨਾਂ ਨੂੰ ਕਿਸੇ ਨਾ ਕਿਸੇ ਸਕਿੱਲ ਨਾਲ ਤੁਸੀਂ ਜ਼ਰੂਰ ਜੋੜੋ, ਤਾਂ ਜੋ ਕਿ ਹਾਂ।
ਇਹ ਬਾਈ ਜੀ ਜਿਹੜਾ ਅਸੀਂ ਪਹਿਲਾਂ ਵੀ ਸੁਣਿਆ ਸੀ ਕਿ ਸੋਸ਼ਲ ਮੀਡੀਆ ਤੇ ਦੇਖਿਆ ਸੀ ਕਿ ਬਾਹਰੋਂ ਵੀ ਤੁਹਾਨੂੰ ਆਰਡਰ ਆਉਂਦੇ ਆ।
ਬਹੁਤ ਜ਼ਿਆਦਾ ਜੀ, ਬਹੁਤ ਬਹੁਤ ਜ਼ਿਆਦਾ।
ਕਿਹੜੀ ਕਿਹੜੀ ਚੀਜ਼ਾਂ ਦੇ ਆਉਂਦੇ ਆ?
ਸਾਨੂੰ ਸਾਰੇ ਸਮਾਨ ਦੇ ਆਰਡਰ ਆਉਂਦੇ ਰਹਿੰਦੇ ਜੀ ਦਿਨ ਰਾਤ। ਸਾਡਾ ਫੋਨ ਮਤਲਬ ਰਾਤ ਨੂੰ ਅਸੀਂ ਬੰਦ ਕਰਕੇ ਪੈਂਦੇ ਹਾਂ।
ਅੱਛਾ।
ਇੰਨੀ ਕੁ ਭਰੋਸਾ ਕਰਦੇ ਆ ਲੋਕ।
ਹੂੰ
ਗੱਲ ਇਹ ਨਹੀਂ ਨਾ ਮੈਂ ਹੁਣ ਤੁਹਾਨੂੰ ਇਹਨੂੰ ਅੰਬ ਕਹਿ ਕੇ ਦੇ ਦਿਆਂ ਕਿਸੇ ਨੂੰ, ਜੇ ਮੈਂ ਟਾਹਲੀ ਦਾ ਲਿਆਇਆ ਤਾਂ ਟਾਹਲੀ ਦੇ ਕਹਿ ਕੇ ਦੇਊਂਗਾ।
ਹੂੰ
ਹੁਣ ਜਿਵੇਂ ਕਾਰਨਰ ਸਾਡੇ ਕੋਲ ਆ, ਦੇਖੋ ਦੋ ਕਾਰਨਰ ਨੇ, ਕਾਰਨਰਾਂ ਦਾ ਸਾਈਜ਼ ਇੱਕੋ ਹੀ ਆ। ਹੁਣ ਆਹ ਕਾਰਨਰ ਹੈ ਜਿਹੜਾ 3500 ਰੁਪਏ ਦਾ, ਆਹ ਕਾਰਨਰ 7000 ਰੁਪਏ ਦਾ। ਗੱਲ ਕੀ ਹੈ, ਸਾਈਜ਼ ਤਾਂ ਇੱਕੋ ਹੀ ਹੈ ਪਰ ਰੇਟ ਦਾ ਡਬਲ ਦਾ ਫਰਕ ਪੈ ਗਿਆ। ਪਰ ਇਹ ਅੰਬ ਦੀ ਲੱਕੜ ਆ, ਆਹ ਟਾਹਲੀ ਦੀ ਲੱਕੜ ਆ, ਸਾਰੇ 'ਚ ਤਾਂਬੇ ਦਾ ਕੰਮ ਦੇਖੋ ਤੁਸੀਂ ਹੋਇਆ ਕਢਾਈ ਦਾ।
ਜੀ।
ਦਿਖਾਇਆ ਵੀਰ ਜੀ ਕੋਲੇ ਕਰਕੇ। ਇਹ 100 ਸਾਲ ਤੱਕ ਜਾਣ ਵਾਲਾ ਕਾਰਨਰ ਨੇ ਇਹ ਦੋਨੇ। ਇਹਨਾਂ ਦੀ ਮਿਹਨਤ ਵੇਖੋ ਕਿੰਨੀ ਸ਼ਾਈਨਿੰਗ, ਇਹਨਾਂ ਦੀ ਬਹੁਤ ਜ਼ਿਆਦਾ ਫਰਕ ਹੈ। ਜਿਵੇਂ ਆਹ ਆ ਗਏ ਕਾਰਨਰ ਸਾਰੇ 2-2000 ਰੁਪਏ ਦੇ ਆ ਗਏ।
ਬਹੁਤ ਖੂਬ।
ਸਾਰੀਆਂ ਚੀਜ਼ਾਂ ਦੀ ਕੁਆਲਿਟੀ ਹੈ ਨਾ ਡੁੱਡ। ਜਿਵੇਂ ਆਹ ਗੱਡਾ ਤੁਸੀਂ ਵੇਖ ਰਹੇ ਹੋ, ਇਹਦੇ ਵਿੱਚ ਬੈਲ ਜੁੜੇ ਹੋਏ, 700 ਰੁਪਏ ਦਾ ਗੱਡਾ। ਇਹਨੂੰ ਵੀ ਘਰ ਦੇ ਵਿੱਚ ਲੋਕੀ ਬਹੁਤ ਸਾਰੇ ਲੈ ਕੇ ਜਾਂਦੇ ਸਜਾਉਣ ਵਾਸਤੇ, ਹੈ ਨਾ। ਉਸ ਤੋਂ ਬਾਅਦ ਇਹ ਗੱਡੇ ਆ ਗਏ, ਜਿਵੇਂ ਆਹ ਲਾਈਟ ਆ ਗਏ, ਲੰਪ ਆ ਗਏ, ਆਹ ਟੋਕਰੀਆਂ ਆ ਗਈਆਂ, ਭੈਣਾਂ ਬਹੁਤ ਜ਼ਿਆਦਾ ਪਸੰਦ ਕਰਦੀਆਂ। ਫਲਾਵਰ ਪੋਟ ਆ ਗਏ, ਜਿਵੇਂ ਸਾਰੇ ਫਲਾਵਰ, ਆਹ ਟੈਲੀਫੋਨ ਆ ਗਏ। ਆਹ ਟੈਲੀਫੋਨ ਵੀ ਸਾਡੇ ਕੋਲ ਬਹੁਤ ਦਾਤੇ ਦੀ ਕਿਰਪਾ ਨਾਲ ਸੇਲ ਹੁੰਦੇ ਰਹਿੰਦੇ ਆ। ਤੁਸੀਂ ਵੇਖੋ ਕਿੰਨਾ ਸੋਹਣਾ ਟੈਲੀਫੋਨ ਆ।
ਇੱਕ ਉਹ ਬੱਚਾ ਬਹੁਤ ਸੋਹਣਾ ਬਣਾ ਹੋਇਆ ਲੱਕੜ ਦਾ, ਉਹ ਵੀ ਆਪਾਂ ਦਿਖਾ ਦੇ।
ਹਾਂ, ਉਹ ਲੱਕੜ ਦਾ ਬੱਚਾ ਆਪਣੇ ਪੰਜਾਬ ਦੀ ਆਰਟ ਆ, ਪਰ ਉਹ ਸੇਲ ਨਹੀਂ ਹੈਗਾ।
ਮੈਂ ਵੀਰ ਜੀ ਨੂੰ ਕਹੂੰਗਾ ਕੈਮਰਾਮੈਨ ਜੀ ਨੂੰ। ਹੂੰ
ਬਹੁਤ ਸੋਹਣਾ ਲੱਕੜ ਦਾ ਮੁੰਡਾ ਉਹ, ਜਿਵੇਂ ਆਪਾਂ ਨੂੰ ਲੋਕ ਦੇ ਦਿੰਦੇ ਨੇ ਕਈ ਵਾਰੀ ਲਾਰੇ ਲਾ ਕੇ।
ਜੀ। ਆਪਣੇ ਕਹਾਵਤ ਵੀ ਹੈ ਜਦੋਂ ਕਹਿੰਦੇ ਕਿ ਲਾਰਾ ਲਾਉਣ ਤਾਂ ਲੱਕੜ ਦਾ ਮੁੰਡਾ ਲੈਣਾ, ਤਾਂ ਅੱਜ ਮੈਂ ਅੱਜ ਦੇਖਿਆ ਕਿ ਲੱਕੜ ਦਾ ਮੁੰਡਾ, ਸੱਚਮੁੱਚ ਦਾ ਲੱਕੜ ਦਾ ਮੁੰਡਾ।
ਹਾਂ, ਇਹ ਉਹ ਹੈ ਲੱਕੜ ਦਾ ਮੁੰਡਾ, ਇਹ ਅਸਲੀ ਲੱਕੜ ਦਾ ਮੁੰਡਾ ਹੈ, ਸੱਚਮੁੱਚ ਦਾ ਲੱਕੜ ਦਾ ਮੁੰਡਾ।
ਇੱਕ ਇਹ ਬਹੁਤ ਸੋਹਣੀ ਆ ਜਿਹੜੀ ਆ ਵੀ ਵੀਰ ਜੀ, ਇੱਧਰ ਵੀ ਜਿਹੜਾ ਝਲਕ ਮਰਵਾ ਦਿਓ, ਬੜੀ ਸੋਹਣੀ ਕਲਾਕ੍ਰਿਤੀ ਬਣੀ ਹੋਈ।
ਹਾਂ ਹਾਂ, ਇਹ ਮੇਜ਼ ਹੈ ਬਹੁਤ ਸੋਹਣਾ। ਅੱਜ ਇੱਕ ਮੇਜ਼ ਆਪਣਾ ਲੈ ਗਏ ਵੀਰੋ ਸਾਰਾ, ਬਹੁਤ ਸੋਹਣੀ ਕਢਾਈ ਹੋਈ ਸੀ, ਦੇਖੋ ਤੁਸੀਂ ਸਾਰੇ ਤੇ ਬਕਤਾਂ ਬਣੀਆਂ ਹੋਈਆਂ ਵਿੱਚ ਆ ਸ਼ੀਸ਼ਾ।
ਹੂੰ
10,000 ਰੁਪਏ ਦਾ ਸੈੱਟ ਹੈ ਜੇ ਕਿਸੇ ਵੀਰ ਨੇ ਲੈ ਕੇ ਜਾਣਾ ਹੋਵੇ ਇਹ ਮੇਜ਼ ਦਾ।
ਹੂੰ
ਤੇ ਆਹ ਕੁਰਸੀ ਹੈ ਜਿਹੜੀ, ਇਹ 2500 ਰੁਪਏ ਦੀ ਹੁੰਦੀ ਹੈ। ਇਹ ਬਹੁਤ ਸੋਹਣੀ ਕੁਰਸੀ ਹੈ, ਜਿਵੇਂ ਮਰਜ਼ੀ ਇਹਨੂੰ ਤੁਸੀਂ ਫੋਲਡ ਕਰ ਸਕਦੇ ਹੋ, ਇਕੱਠੀਆਂ ਕਰਕੇ ਰੱਖ ਸਕਦੇ ਹੋ, ਜੇ ਲੋੜ ਹੈ ਤੁਸੀਂ ਇਹਨਾਂ ਨੂੰ ਵਰਤ ਸਕਦੇ ਹੋ। ਸਾਰੀਆਂ ਚੀਜ਼ਾਂ ਹੀ ਤੁਹਾਡੇ ਸਾਹਮਣੇ ਨੇ ਵੀਰੋ। ਜਦੋਂ ਵੀ ਤੁਸੀਂ ਬਠਿੰਡਾ ਮਾਨਸਾ ਰੋਡ ਆਓ ਤਾਂ ਦਾਸ ਦੇ ਛੋਟੇ ਜਿਹੇ ਰਾਠੀ ਕਲਾ ਕੇਂਦਰ ਤੇ ਕਲਾ ਜ਼ਰੂਰ ਦਿਖਾ ਕੇ ਲੈ ਕੇ ਜਾਣੇ ਬੱਚਿਆਂ ਨੂੰ। ਸਮਾਨ ਭਾਵੇਂ ਦਾਤੇ ਦੀ ਕਿਰਪਾ ਨਾਲ ਜੇ ਲੋੜ ਹੈ ਤੁਹਾਨੂੰ ਤਾਂ ਖਰੀਦਣਾ, ਮੈਂ ਨਹੀਂ ਕਹਿੰਦਾ ਵੀ ਸਮਾਨ ਖਰੀਦੋ। ਵਾਹਿਗੁਰੂ ਦੀ ਬਹੁਤ ਰਹਿਮਤ ਆ ਸਾਡੇ ਵੀਰ ਜੀਆਂ ਦਾ ਇੱਥੇ ਆਉਣ ਲਈ ਬਹੁਤ ਬਹੁਤ ਧੰਨਵਾਦ ਕਰਦਾ। ਜਿਵੇਂ ਸਾਡੇ ਕੋਲ ਚੌਰ ਸਾਹਿਬ ਦੇ ਸਟੈਂਡ ਹੁੰਦੇ ਆ, ਇਹ ਗੁਰੂ ਘਰਾਂ ਦੇ ਵਿੱਚ ਅਸੀਂ ਦਾਨ ਕਰ ਸਕਦੇ ਹਾਂ। ਸਟੈਂਡਸ ਆਪਣੇ ਕੋਲ ਹੋਰ ਵੀ ਨਵੇਂ ਇੱਕ ਆ ਰਹੇ ਆ, ਇੱਕ ਇਹ ਚਿੱਟੇ ਕਲਰ 'ਚ ਹੈ, ਇੱਕ ਖਾਕੀ ਕਲਰ ਦੇ ਵਿੱਚ, ਕਾਫੀ ਡਿਜ਼ਾਈਨਾਂ ਦੇ ਵਿੱਚ ਹੁੰਦੇ ਆ। ਇਹਨਾਂ ਨੂੰ ਬਹੁਤ ਸਾਰੇ ਵੀਰ ਸਾਥੋਂ ਲੈ ਕੇ ਜਾਂਦੇ ਆ। ਇਹ ਚਮਚੇ ਰੱਖਣ ਵਾਲੇ ਆ ਗਏ, ਇਹ ਚਮਚੇ ਰੱਖਣ ਵਾਲੀਆਂ ਆ ਗਈਆਂ। ਆਹ ਸਾਡੀ ਗੇਮ ਆ ਗਈ ਪੁਰਾਣੀ। ਹਾਂ, ਤੇ ਆਹ ਚੀਜ਼ ਵਿਰਸੇ ਵਾਲੀ ਹੈ। ਜਿਵੇਂ ਹੁਣ ਅੱਜ ਬੱਚੇ ਸਾਡੇ ਮੋਬਾਈਲਾਂ ਨਾਲ ਖੇਡਦੇ ਆ, ਜਿਵੇਂ ਇਹਦੇ ਨਾਲ ਖੇਡਣਗੇ ਨਿਗਾਹ ਤਾਂ ਨਹੀਂ ਖਰਾਬ ਹੋਊਗੀ ਨਾ। ਦੇਖੋ ਇਦਾਂ ਦੀ ਚੀਜ਼ ਹੈ, ਇਹਦੇ ਨਾਲ ਤੁਸੀਂ ਆਹ ਤਿੰਨੇ ਗੋਲੀਆਂ ਇਹਦੇ ਵਿੱਚ ਪਾਉਣੀਆਂ ਹੁੰਦੀਆਂ ਨਾ। ਇਹ ਵਿਰਸੇ ਵਾਲੀਆਂ ਚੀਜ਼ਾਂ। ਕੁਝ ਕੁ ਚੀਜ਼ਾਂ ਮੈਂ ਆਪਣੀ ਕਲਾ ਦੇ ਸ਼ੌਂਕ ਨਾਲ ਵੀ ਲੈ ਕੇ ਆਉਣਾ, ਮੈਨੂੰ ਕੋਈ ਵੇਚਣ ਦਾ ਨਹੀਂ ਹੁੰਦਾ। ਮੈਨੂੰ ਐ ਹੁੰਦਾ ਵੀ ਯਾਰ ਬੱਚਿਆਂ ਨੂੰ ਪਤਾ ਲੱਗਦਾ ਰਹੇ ਵੀ ਸਾਡੇ ਵੇਲੇ ਕਿਹੋ ਜਿਹੀਆਂ ਖੇਡਾਂ ਸੀ ਬਚਪਨ ਦੇ ਵਿੱਚ, ਅੱਜ ਤੁਹਾਡੇ ਵੇਲੇ ਕਿਹੋ ਜਿਹੀਆਂ ਖੇਡਾਂ ਹਨਾ। ਇਸ ਕਰਕੇ ਮੈਂ ਹਰ ਮਾਂ-ਬਾਪ ਨੂੰ ਬੇਨਤੀ ਕਰਦਾ ਕਿ ਵੀਰਾਂ ਦੇ ਚੈਨਲ ਨੂੰ ਜ਼ਰੂਰ ਫੋਲੋ ਕਰਨਾ ਤੇ ਵੱਧ ਤੋਂ ਵੱਧ ਕਮੈਂਟ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਦਾਸ ਦੇ ਰਾਠੀ ਕਲਾ ਕੇਂਦਰ ਤੇ ਆਉਣਾ ਨਹੀਂ ਭੁੱਲਣਾ। ਜਦੋਂ ਤੁਸੀਂ ਬਠਿੰਡਾ ਮਾਨਸਾ ਰੋਡ ਲੰਘੋ, ਜਿੱਦਣ ਤੁਸੀਂ ਇਹ ਸੋਚੋ ਵੀ ਅੱਜ ਅਸੀਂ ਬਠਿੰਡੇ ਵਾਲੇ ਸੋਚਣ ਵੀ ਅਸੀਂ ਮਾਨਸਾ ਜਾਣਾ, ਤਾਂ ਉਦੋਂ ਯਾਦ ਕਰ ਲੈਣ ਸਾਨੂੰ ਜ਼ਰੂਰ। ਵੱਡੇ ਰੋਡ ਦੇ ਉੱਤੇ ਆ ਕਿਸੇ ਤੁਸੀਂ ਭਾਈ ਦੇਸੇ, ਜਦੋਂ ਅਕਾਲ ਅਕੈਡਮੀ ਟੱਪ ਕੇ, ਖਾਲਸਾ ਨਰਸਰੀ, ਰਾਜਪਾਲ ਨਰਸਰੀ ਟੱਪ ਕੇ ਵੱਡੇ ਰੋਡ ਦੇ ਉੱਤੇ ਆ ਆਪਣਾ ਜਿਹੜਾ ਕਲਾ ਕੇਂਦਰ ਆ। ਤੇ ਸਾਰਿਆਂ ਨੇ ਤੁਸੀਂ ਜ਼ਰੂਰ ਇੱਕ ਵਾਰੀ ਵੇਖ ਕੇ ਜਾਣਾ ਦਾਸ ਦੀ ਕਲਾ ਨੂੰ, ਤੇ ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਹੈ ਤੁਸੀਂ ਉਹ ਵੀ ਲੈ ਕੇ ਜਾਣੀ ਆ। ਜਿੱਦਾਂ ਦਾ ਕੋਈ ਬਣਵਾਉਣਾ ਚਾਹੁੰਦਾ ਲੱਕੜ ਦੇ ਵਿੱਚ, ਜਿਹਦੀ ਕੋਈ ਮਨ ਦੀ ਖੁਆਇਸ਼ ਹੈ ਮੈਂ ਇਸ ਤਰ੍ਹਾਂ ਦਾ ਬਣਵਾਉਣਾ, ਤਾਂ ਉਸ ਤਰ੍ਹਾਂ ਦਾ ਵੀ ਬਣਾ ਕੇ ਦੇਵਾਂਗੇ, ਪਰ ਟਾਈਮ ਜ਼ਰੂਰ ਲੱਗਦਾ ਵੀਰੋ। ਹਰ ਇੱਕ ਦੇ ਮਨ ਦੀ ਆਪਾਂ ਮਨੋਕਾਮਨਾ ਦਾਤਾ ਪੂਰੀ ਕਰੇ ਤੇ ਆਪਾਂ ਨੂੰ ਲੱਕੜ ਦੀ ਜਿੱਦਾਂ ਦੀ ਚਾਹੀਦਾ ਉੱਦਾਂ ਜ਼ਰੂਰ ਬਣਾ ਕੇ ਦੇਵਾਂਗੇ।
ਬਹੁਤ ਬਹੁਤ ਧੰਨਵਾਦ।
ਹਾਂਜੀ, ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਦਾਸ ਦੀ ਕਲਾ ਨੂੰ ਵੀ ਦਿਖਾਇਆ ਤੇ ਦਾਸ ਦੇ ਰੋਜੀ ਰੋਟੀ ਨੂੰ ਵੀ ਤੁਹਾਡੇ ਅੱਗੇ ਲੈ ਕੇ ਆਂਦਾ। ਤੁਹਾਡਾ ਆਪਣਾ ਰਾਠੀ ਵੀਰ, ਸਦਾ ਤੁਸੀਂ ਖੁਸ਼ ਰਹੋ।
ਧੰਨਵਾਦ ਜੀ।
ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।